ਸਾਹਿਬ ਜੀ। ਵਿਸਰ ਨਾਹੀ ਦਾਤਾਰ, ਆਪਣਾ ਨਾਮ ਦੇਹੋ। ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੀ ਅਪਾਰ ਬਖਸ਼ਿਸ਼ ਕਿਰਪਾ ਹੋ ਰਹੀ ਹੈ। ਮਹਾਰਾਜ ਜੀ ਦੇ ਦਰੋਂ ਘਰੋਂ ਵਰਸਾਏ ਹੋਏ ਮਹਾਂਪੁਰਖ ਨਾਮ ਦੇ ਰਸੀਏ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਮੀਹਾਂ ਸਿੰਘ ਅਤੇ ਸ਼੍ਰੀਮਾਨ ਸੰਤ ਬਾਬਾ ਸਤਨਾਮ ਸਿੰਘ ਸਮੂਹੀ ਮਹਾਂਪੁਰਖਾਂ ਦੀ ਯਾਦ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਹਰ ਸਾਲ ਦੀ ਤਰ੍ਹਾਂ ਸਾਲਾਨਾ ਗੁਰਮਤਿ ਸਮਾਗਮ ਜਿਹੜੇ ਹਨ ਚੱਲ ਰਹੇ ਹਨ। ਇਹਨਾਂ ਸਮਾਗਮਾਂ ਦੇ ਅੰਦਰ ਜਿੱਥੇ ਵੱਖ-ਵੱਖ ਮਹਾਂਪੁਰਖ, ਸਿੱਖ ਪੰਥ ਦੇ ਮਹਾਨ ਵਿਦਵਾਨ ਗਿਆਨੀ ਜੀਵਾ ਸਿੰਘ ਜੀ ਅਤੇ ਹੋਰ ਮਹਾਂਪੁਰਖਾਂ ਨੇ ਆਪ ਸੰਗਤਾਂ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਦੋ ਚਾਰ ਮਿੰਟ ਲੈ ਕੇ ਆਪਾਂ ਫਤਿਹ ਬੁਲਾ ਦੇਣੀ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਪੁੱਛੀਏ ਕਿ ਮਹਾਂਪੁਰਖਾਂ ਦੇ ਗੁਣ ਕੀ ਨੇ, ਨਿਸ਼ਾਨੀਆਂ ਕੀ ਨੇ। ਮਹਾਰਾਜ ਕਹਿੰਦੇ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਜਿਹੜੇ ਬ੍ਰਹਮ ਗਿਆਨੀ ਨੇ ਉਹਨਾਂ ਦਾ ਵਿਸ਼ਵਾਸ, ਉਹਨਾਂ ਦੀ ਸ਼ਰਧਾ, ਉਹਨਾਂ ਦੀ ਭਰੋਸਾ ਇੱਕ ਅਕਾਲ ਪੁਰਖ ਵਾਹਿਗੁਰੂ ਤੇ ਹੈ। ਸੰਤਨ ਅਵਰ ਨਾ ਕਾਹੂ ਜਾਨੀ, ਬੇਪਰਵਾਹ ਸਦਾ ਰੰਗ ਹਰਿ ਕੈ, ਜਾ ਕੋ ਪਾਖ ਸੁਆਮੀ। ਉਹਨਾਂ ਦੇ ਪੱਖ ਵੱਲ ਅਕਾਲ ਪੁਰਖ ਵਾਹਿਗੁਰੂ ਜੀ ਖੜ ਜਾਂਦੇ ਨੇ, ਕਿਸੇ ਦੀ ਉਹਨਾਂ ਨੂੰ ਮੁਥਾਜਗੀ ਨਹੀਂ, ਕਿਸੇ ਦੀ ਪਰਵਾਹ ਨਹੀਂ। ਇੱਕ ਵਿਦਵਾਨ ਨੇ ਬੜਾ ਸੁੰਦਰ ਲਿਖਿਆ ਹੈ ਕਿ ਉਹਨਾਂ ਦੀ ਐਸੀ ਅਵਸਥਾ ਕਿਵੇਂ ਬਣੀ ਹੈ। ਉਸ ਵਿਦਵਾਨ ਦੇ ਬੋਲ ਨੇ, ਕੈਸੇ ਨਿਰਦਵਿੰਦ ਪਏ ਸਮਝਣੇ ਕੀ ਬਾਤ ਹੈ। ਦੇਹ ਨੇਹ ਨੇਰੈ ਨਹੀਂ, ਲక్ష్ਮੀ ਕੋ ਹੀਰੈ ਨਹੀਂ, ਮਨ ਕਾਹੂ ਫੇਰੈ ਨਹੀਂ, ਪਾਹਨ ਸਮੰਗ ਬਾਤ ਹੈ। ਐਸੋ ਜਬ ਗਿਆਨ ਹੋ ਤਬੈ ਕਛ ਧਿਆਨ ਹੋਤ, ਬ੍ਰਹਮ ਕੇ ਸਮਾਨ ਹੋਤ, ਬ੍ਰਹਮ ਮੈਂ ਸਮਾਤ ਹੈ। ਪਹਿਲੀ ਗੱਲ ਕਿ ਮਹਾਂਪੁਰਖ ਸਰੀਰ ਨਾਲ ਨੇਹ ਨਹੀਂ ਕਰਦੇ। ਦੇਹ ਨੇਹ ਨੇਰੈ ਨਹੀਂ, ਲక్ష్ਮੀ ਕੋ ਹੀਰੈ ਨਹੀਂ। ਲక్ష్ਮੀ ਨਾਮ ਹੈ ਮਾਇਆ ਦਾ। ਸੰਸਾਰ ਦੀ ਬੇਅੰਤ ਮਾਇਆ ਉਹਨਾਂ ਦੇ ਚਰਨਾਂ ਵਿੱਚ ਆਉਂਦੀ ਪਰ ਝਾਕਦੇ ਨਹੀਂ।
ਲੋਕਨ ਕੀ ਰੀਤ ਨਾਹੀ, ਕਾਹੂ ਸਿਉ ਪ੍ਰੀਤ ਨਾਹੀ। ਲੋਕਾਂ ਵਾਲੀ ਰੀਤੀ ਨਹੀਂ, ਸੰਸਾਰ ਦੇ ਅੰਦਰ ਰਹਿੰਦੇ ਨੇ, ਕਿਸੇ ਪਦਾਰਥ ਦੇ ਨਾਲ ਨੇਹ ਨਹੀਂ। ਆਵਤ ਕੋ ਹਰਖ ਨਹੀਂ, ਗਏ ਕੋ ਸੋਗ ਨਹੀਂ। ਕਹਿੰਦੇ ਦੁਨੀਆ ਦੇ ਪਦਾਰਥ ਆ ਜਾਣ ਤੇ ਬਹੁਤਾ ਖੁਸ਼ ਨਹੀਂ ਹੁੰਦੇ, ਦੁਨੀਆ ਦੇ ਪਦਾਰਥ ਚਲੇ ਜਾਣ ਤੇ ਮਹਾਤਮਾ ਸਤਪੁਰਸ਼ ਦੁਖੀ ਨਹੀਂ ਹੁੰਦੇ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਹਰਖ ਸੋਗ ਤੇ ਰਹੇ ਨਿਆਰੋ, ਨਾਹੇ ਮਾਨ ਅਪਮਾਨ। ਉਹ ਵਿਦਵਾਨ ਕਹਿੰਦਾ, ਐਸੋ ਜਬ ਗਿਆਨ ਹੋਤ, ਜਦੋਂ ਇਸ ਤਰ੍ਹਾਂ ਦਾ ਗਿਆਨ ਹੋ ਗਿਆ, ਬ੍ਰਹਮ ਕੇ ਸਮਾਨ ਹੋਤ, ਕਹਿੰਦੇ ਉਹ ਬ੍ਰਹਮ ਦੇ ਸਮਾਨ ਹੋ ਜਾਂਦੇ ਨੇ। ਬ੍ਰਹਮ ਮੈਂ ਸਮਾਤ ਹੈ। ਫਿਰ ਸਾਧਨਾ ਕਰਦੇ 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 ਉਸ ਅਕਾਲ ਪੁਰਖ ਵਾਹਿਗੁਰੂ ਦੇ ਅੰਦਰ ਸਮਾ ਜਾਂਦੇ ਨੇ। ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਐਸੇ ਉਹਨਾਂ ਮਹਾਂਪੁਰਖਾਂ ਦੀ ਕਰਨੀ ਹੈ। ਸਾਡੇ ਅੰਦਰ ਜਿੱਥੇ ਬਹੁਤ ਹੀ ਵਿਦਵਾਨ ਮਹਾਂਪੁਰਸ਼ ਬੈਠੇ ਨੇ, ਸਤਿਕਾਰਯੋਗ ਬਾਬਾ ਚਮਕੌਰ ਸਿੰਘ ਨੇ ਸਾਰਿਆਂ ਦੀ ਹਾਜ਼ਰੀ ਲਵਾ ਦਿੱਤੀ ਹੈ। ਮੈਂ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਖਾਲਸਾ ਜੀ, ਉਹਨਾਂ ਨੇ ਆਉਣਾ ਸੀ ਪਰ ਜ਼ਰੂਰੀ ਰੁਝੇਵੇਂ ਕਰਕੇ ਸਾਧ ਸੰਗਤ ਜੋ ਨਹੀਂ ਆ ਸਕੇ, ਦਾਸ ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਨੇ। ਦਾਸ ਦੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਜਗਤਾਰ ਸਿੰਘ ਜੀ ਆਏ ਨੇ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਨੇ ਅਤੇ ਦਮਦਮੀ ਟਕਸਾਲ ਦੇ ਮਹਾਨ ਵਿਦਵਾਨ ਜਿਨ੍ਹਾਂ ਤੇ ਸਤਿਗੁਰਾਂ ਦੀ ਬੜੀ ਬਖਸ਼ਿਸ਼ ਹੈ, ਗਿਆਨੀ ਜੀਵਾ ਸਿੰਘ ਜੀ, ਉਹ ਵੀ ਸਾਧ ਸੰਗਤ ਜੀ ਵਿਸ਼ੇਸ਼ ਤੌਰ ਤੇ ਦੀਵਾਨ ਅੰਦਰ ਪਹੁੰਚੇ ਨੇ। ਆਪ ਸੰਗਤਾਂ ਦੇ ਨਾਲ ਉਹਨਾਂ ਨੇ ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਹੈ। ਗਿਆਨੀ ਜੀ ਹੁਣਾਂ ਦਾ ਅਤੇ ਜਿੰਨੇ ਵੀ ਇੱਥੇ ਮਹਾਂਪੁਰਖ ਬੈਠੇ ਨੇ, ਸਾਰਿਆਂ ਮਹਾਂਪੁਰਖਾਂ ਦਾ ਬਹੁਤ ਬਹੁਤ ਧੰਨਵਾਦ। ਇਤਨੀਆਂ ਬੇਨਤੀਆਂ ਪ੍ਰਵਾਨ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਜੋ ਅਸੀਂ ਪੜਿਆ ਸੁਣਿਆ ਮਹਾਰਾਜ ਕਮਾਉਣ ਦੀ ਦਾਤ ਬਖਸ਼ਣ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਵਾਹਿਗੁਰੂ ਜੀ ਕਾ ਖਾਲਸਾ।